ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਢੰਡੋਲ। ਓਜਸ ਨਾਹੀ ਹਰ ਹਰੇ। ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਮੁਬਾਰਕ ਨੀਤੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਲੜੀਵਾਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੀਵਨ ਇਤਿਹਾਸ ਦੀ ਕਥਾ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਸਾਂਝ ਪਾਈਏ। ਦਾਸ ਨੂੰ ਬਖਸ਼ੋ ਅਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ। ਗੁਰ ਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਾਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰੇ ਅਸੀਂ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕੌਡੇ ਰਾਖਸ਼ ਨੂੰ ਤਾਰ ਕੇ ਸਤਿਗੁਰਾਂ ਨੇ ਅੱਗੇ ਚਾਲੇ ਪਾਏ ਸੀ। ਚਲਦੇ ਚਲਦੇ ਮਰਦਾਨੇ ਨੂੰ ਰੇਤੇ ਦੇ ਵਿੱਚੋਂ, ਮਿੱਟੀ ਦੇ ਵਿੱਚੋਂ ਇੱਕ ਪੱਥਰ ਮਿਲਿਆ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ, ਮਰਦਾਨਿਆ, ਇਹਨੂੰ ਆਪਣੀ ਗਠੜੀ ਦੇ ਨਾਲ ਬੰਨ੍ਹ ਲੈ, ਇਹਨੂੰ ਆਪਣੇ ਗਠੜੀ ਦੇ ਇੱਕ ਪੱਲੇ ਦੇ ਨਾਲ ਬੰਨ੍ਹ ਲੈ, ਇਹਦੀ ਕੀਮਤ ਬਹੁਤ ਹੈ ਕਿਉਂਕਿ ਇਹ ਲਾਲ ਹੈ। ਮਰਦਾਨਾ ਕਹਿੰਦਾ, ਸਤਿਗੁਰੂ, ਇਹ ਪੱਥਰ ਹੈ ਤੇ ਪੱਥਰ ਦੇ ਆਪਾਂ ਕੀ ਕਰਨਾ ਹੈ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭਾਈ, ਇਹ ਬਹੁਤ ਕੀਮਤੀ ਹੈ, ਇਹਦੀ ਕੋਈ ਕੀਮਤ ਹੀ ਨਹੀਂ ਹੈ, ਤੇ ਇਹਨੂੰ ਚੱਕ ਲਓ। ਮਰਦਾਨੇ ਨੇ ਚੱਕਿਆ ਸੀ ਪੱਥਰ। ਮਰਦਾਨਾ ਕਹਿੰਦਾ, ਮੈਨੂੰ ਭੁੱਖ ਲੱਗੀ ਹੈ। ਤਾਂ ਜਦੋਂ ਰਸਤੇ ਦੇ ਵਿੱਚ ਗੱਲਾਂ ਬਾਤਾਂ ਕਰਦੇ ਜਾ ਰਹੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਮਰਦਾਨੇ ਨੂੰ, ਮਰਦਾਨਿਆ, ਇਹ ਉਹ ਪੱਥਰ ਹੈ ਕਿ ਜਿਹੜਾ ਅੱਗੇ ਵਿਸ਼ਵੰਭਰਪੁਰ ਨਗਰ ਆ ਰਿਹਾ, ਕਿ ਇਸ ਨਗਰ ਜਿਹੜਾ ਉੱਚੇ ਉੱਚੇ ਮਹਿਲ ਮਾੜੀਆਂ ਸਾਨੂੰ ਦਿਸ ਰਹੀਆਂ ਨੇ, ਤਾਂ ਇਹ ਸਾਰੇ ਨਗਰ ਨੂੰ ਖਰੀਦ ਸਕਦੀਆਂ।
ਅਤੇ ਇਹ ਜ਼ਿੰਦਗੀ ਭਰ ਦੇ ਲਈ ਇਸ ਨਗਰ ਦਾ ਭੋਜਨ ਇਹਦੀ ਬਦੌਲਤ ਚੱਲ ਸਕਦਾ ਹੈ, ਇਹਦੀ ਕੀਮਤ ਇਤਨੀ ਹੈ। ਮਰਦਾਨਾ ਹੈਰਾਨ, ਬਾਲਾ ਜੀ ਹੈਰਾਨ, ਪਰ ਪਰਖ ਕੋਈ ਜੌਹਰੀ ਹੋਵੇ ਇਹਦੀ ਪਰਖ ਕਰੇ, ਇਹਦੀ ਕਿਤਨੀ ਕੁ ਕੀਮਤੀ ਹੈ ਅਤੇ ਕਿਤਨਾ ਕੁ। ਮਰਦਾਨਾ ਇਹਦੇ ਕਰਕੇ ਹੈਰਾਨ ਸੀ ਕਿ ਮਿੱਟੀ ਦੇ ਵਿੱਚ ਲਾਲ ਲੱਭਿਆ। ਹੁਣ ਜਦੋਂ ਨਗਰ ਦੇ ਨੇੜੇ ਗਏ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਹਰ ਟਿਕਾਣਾ ਕੀਤਾ ਤੇ ਅੱਗੇ ਮਰਦਾਨਾ ਜੀ ਹੁਣ ਉਸ ਲਾਲ ਦੀ ਪਰਖ ਕਰਨ ਜਾਣਗੇ। ਆਓ ਆਪਾਂ ਅੱਗੇ ਪ੍ਰੇਮ ਸਹਿਤ ਲੜੀ ਨੂੰ ਸਰਵਣ ਕਰੀਏ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਮੰਦ ਮੰਦ ਬੇਦੀ ਕੁਲ ਦੀਪਾ। ਸਤਿਗੁਰੂ ਮੰਦ ਮੰਦ ਕਹਿੰਦੇ ਆ, ਹੌਲੀ ਹੌਲੀ ਅੱਗੇ ਅੱਗੇ ਨੇ, ਪਿੱਛੇ ਪਿੱਛੇ ਚੱਲ ਕਰ ਪਹੁੰਚੇ ਨਗਰ ਸਮੀਪਾ। ਪਿੱਛੇ ਪਿੱਛੇ ਬਾਲਾ ਮਰਦਾਨਾ ਜਾ ਰਹੇ ਸੀ। ਅਤੇ ਬਿਟਪ ਬਿਲੋਕ ਏਕ ਰਮਣੀਕਾ, ਇੱਕ ਰਮਣੀਕ ਥਾਂ ਵੇਖੀ। ਜਿਹੜਾ ਸਾਲਸ ਰਾਏ ਜੌਹਰੀ ਸੀ, ਤਾਂ ਉਹਦਾ ਨਗਰ ਤੋਂ ਬਾਹਰ ਸਤਿਗੁਰਾਂ ਨੇ ਇੱਕ ਥਾਂ ਵੇਖੀ, ਰਮਣੀਕ ਥਾਂ ਸੀ। ਮਤਲਬ ਦਰਖਤ ਵੇਖੇ ਸਤਿਗੁਰਾਂ ਨੇ, ਉਸ ਦਰਖਤ ਦੇ ਹੇਠਾਂ ਬੈਠ ਗਏ ਤੇ ਸਭ ਜਗ ਟੀਕਾ। ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮੌਜ ਦੇ ਵਿੱਚ ਉੱਥੇ ਬਹਿ ਗਏ। ਅਤੇ ਤਬ ਮਰਦਾਨੇ ਬਚਨ ਉਚਾਰਾ। ਤਾਂ ਮਰਦਾਨਾ ਕਹਿਣ ਲੱਗਾ, ਸਤਿਗੁਰੂ ਤੁਸੀਂ ਇਸ ਪੱਥਰ ਦੀ ਗੱਲ ਕੀਤੀ ਹੈ ਕਿ ਪੱਥਰ ਬੜਾ ਇਹ ਕੀਮਤੀ ਹੈ ਅਤੇ ਇਹਦਾ ਬੇਸ਼ੁਮਾਰ ਧਨ ਦੌਲਤ ਸਾਨੂੰ ਮਿਲ ਸਕਦੀ ਹੈ, ਬੇਸ਼ੁਮਾਰ ਵਸਤੂਆਂ ਪਦਾਰਥਾਂ ਸਾਨੂੰ ਮਿਲ ਸਕਦੀਆਂ ਨੇ। ਤਾਂ ਜੇ ਆਪਾਂ ਕਿਸੇ ਦੀ ਇਹਨੂੰ ਪਰਖ ਕਰਾਵਾਂਗੇ ਕਿਤਨਾ ਕੁ ਕੀਮਤੀ ਹੈ, ਕਿਤਨੀ ਕੁ ਇਹਦੀ ਮੁੱਲ ਲੱਗ ਸਕਦਾ ਇਹਦਾ, ਤਾਂ ਚੱਲੀਏ ਆਪਾਂ। ਸਤਿਗੁਰੂ ਕਹਿੰਦੇ ਨੇ ਮਰਦਾਨੇ ਨੂੰ, ਕਹਿੰਦੇ ਮਰਦਾਨਿਆ ਜਿਉ ਤੁਮ ਕਰੋ ਤੋ ਕਾਰਾ। ਮਰਦਾਨੇ ਨੂੰ ਕਹਿੰਦੇ ਹੱਥ ਵਿੱਚ ਤੇਰੇ ਇਹ ਲਾਲ ਹੈ, ਆ ਸਾਹਮਣੇ ਲਿਆ ਨਗਰ, ਬਿਸਮਪੁਰ ਨਗਰ, ਇਸ ਨਗਰ ਦੇ ਵਿੱਚ ਇਹਦੀ ਪਰਖ ਕਰਕੇ ਆ ਪਹਿਲਾਂ ਕਿ ਇਹ ਲਾਲ ਹੈ ਜਾਂ ਪੱਥਰ ਹੈ, ਤੈਨੂੰ ਪਤਾ ਲੱਗੇਗਾ ਕਿ ਇਹਦੀ ਕੀਮਤ ਕੀ ਹੈ। ਲਾਲ ਨਾਮ ਕਹਿ ਦਿਓ ਜੋ ਮੋਹਿ। ਮਰਦਾਨੇ ਨੇ ਹੱਥ ਦੇ ਵਿੱਚ ਸੀ ਉਹ ਪੱਥਰ, ਗਠੜੀ ਦੇ ਵਿੱਚੋਂ ਖੋਲ੍ਹਿਆ ਆਪਣੇ, ਮਰਦਾਨਾ ਚੱਲਿਆ, ਇਸ ਤੇ ਕੌਣ ਕਾਜ ਅਬ ਹੋਹੀ। ਮਰਦਾਨੇ ਨੇ ਹੱਥ ਦੇ ਵਿੱਚ ਫੜਿਆ, ਨਾਲੇ ਬਾਲੇ ਨੂੰ ਕਹਿੰਦਾ, ਬਾਲੇ ਨੂੰ ਜਾਂਦਾ ਜਾਂਦਾ ਕਹਿੰਦਾ ਕਿ ਇਹ ਤੋਂ ਕੀ ਕਾਜ ਹੋ ਸਕਦਾ ਪੱਥਰ ਤੋਂ। ਹੁਣ ਇਹ ਪੱਥਰ ਨੂੰ ਕਿਸੇ ਨੂੰ ਵਿਖਾਵਾਂਗਾ ਜਾ ਕੇ ਅਤੇ ਇਹਦਾ ਕੌਣ ਮੁੱਲ ਲਾਵੇਗਾ। ਛੋਟੀ ਜਿਹੀ ਡਲੀ ਹੈ ਪੱਥਰ ਦੀ, ਚਮਕੀਲਾ ਪੱਥਰ ਹੈ, ਹਾਂ ਸਜਾਵਟ ਦੇ ਲਈ ਘਰ ਦੇ ਵਿੱਚ ਰੱਖਿਆ ਜਾ ਸਕਦਾ, ਤਾਂ ਇਹਦਾ ਕੌਣ ਕੋਈ ਮੁੱਲ ਲਾਵੇਗਾ। ਤਾਂ ਇਹਦਾ ਕਮਲ ਬਦਨ ਤੇ ਬਿਗਸ ਬਖਾਨਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਮਰਦਾਨਿਆ, ਇਹ ਜਿਹੜਾ ਪੱਥਰ ਤੂੰ ਲੈ ਕੇ ਚੱਲਿਆ ਨਾ, ਹੁਣ ਤਾਂ ਚੱਲਿਆ, ਪਰ ਆਉਂਦਾ ਹੋਇਆ ਤੂੰ ਖਿੜਦਾ ਹੋਇਆ ਆਵੇਂਗਾ ਕਿ ਇਹਦੀ ਕੀਮਤ ਇਤਨੀ ਹੈ। ਨਗਰ ਨਾਮ ਜਾਣੋ ਇਹੋ ਨਾ ਜਾਣਾ। ਮਰਦਾਨਾ ਕਹਿੰਦਾ, ਸਤਿਗੁਰੂ ਮੈਂ ਨਗਰ ਦੇ ਵਿੱਚ ਜਾਣ ਲੱਗਾ ਅਤੇ ਕੋਈ ਪੁੱਛੇਗਾ ਕਿ ਕਿੱਥੋਂ ਆਏ ਹੋ, ਕਿੱਥੇ ਚੱਲੇ ਹੋ, ਘੱਟੋ ਘੱਟ ਨਗਰ ਦਾ ਤਾਂ ਪਤਾ ਹੋਣਾ ਚਾਹੀਦਾ ਨਾ ਕਿ ਨਗਰ ਕਿਹੜੇ ਨਗਰ ਦੇ ਵਿੱਚ ਜਾ ਰਹੇ ਹਾਂ। ਸਤਿਗੁਰੂ ਕਹਿੰਦੇ ਨੇ ਇਹ ਨਗਰ ਹੈ ਜਿਹੜਾ ਕਿ ਇਹ ਬਿਸਮਪੁਰਾ ਇਹਦਾ ਨਾਂ ਨਗਰ ਦਾ, ਇੱਥੇ ਬੜੇ ਜੌਹਰੀ ਰਹਿੰਦੇ ਨੇ, ਪਰਖ ਕਰਨ ਵਾਲੇ, ਤੂੰ ਲੈ ਕੇ ਜਾ। ਮਰਦਾਨਾ ਪ੍ਰਭ ਜੀ ਕਹਾਂ ਤੇ ਨਾਮ ਹੈ। ਸਤਿਗੁਰੂ ਕਹਿੰਦੇ ਨੇ ਮਰਦਾਨਿਆਂ ਨਾਮ ਜਪ, ਨਾਮ ਦੇ ਨਾਲ ਕਲਿਆਣਤਾ ਹੋਵੇਗੀ, ਨਾਮ ਦੇ ਨਾਲ ਰੱਬ ਜੀ ਕਿਰਪਾ ਕਰਨਗੇ। ਮਰਦਾਨਾ ਕਹਿੰਦਾ ਸਤਿਗੁਰੂ ਉਸ ਕੌਡੇ ਰਾਖਸ਼ ਤੋਂ ਅਸੀਂ ਕਿਤਨਾ ਕੋਹ ਚੱਲ ਕੇ ਆ ਗਏ ਹਾਂ, ਕਈ ਦਿਨਾਂ ਦਾ ਪ੍ਰਸ਼ਾਦਾ ਨਹੀਂ ਮੈਂ ਛਕਿਆ, ਫਲ ਫਰੂਟ ਛਕਿਆ ਸੀ ਜੋ ਮਰਦਾਨਾ ਲੈ ਕੇ ਆਇਆ ਸੀ। ਮਰਦਾਨੇ ਤੋਂ ਵੈਸੇ ਉਹ ਤੋਂ ਕੌਡੇ ਰਾਖਸ਼ ਤੋਂ ਵੈਸੇ ਹੀ ਡਰ ਲੱਗਦਾ ਸੀ, ਰਾਖਸ਼ ਬੁੱਧੀ ਦਾ ਸੀ, ਖਾਣ ਲੱਗਿਆ ਸੀ ਮੈਨੂੰ ਤਲ ਕੇ, ਤਾਂ ਅੱਧਾ ਮੈਂ ਉੱਥੇ ਕੁਝ ਖਾਧਾ ਕੁਝ ਨਹੀਂ ਖਾਧਾ। ਹੁਣ ਕਈ ਦਿਨਾਂ ਦਾ ਮੈਂ ਭੁੱਖਾ ਹਾਂ, ਤੁਸੀਂ ਕਹਿੰਦੇ ਆ ਨਾਮ ਜਪੋ, ਮੈਨੂੰ ਲੱਗੀ ਆ ਭੁੱਖ। ਸਤਿਗੁਰੂ ਪਹਿਲਾਂ ਮੇਰੀ ਭੁੱਖ ਦਾ ਕੋਈ ਹੀਲਾ ਕਰੋ, ਮੇਰੇ ਖਾਣੇ ਪੀਣੇ ਦਾ ਕੋਈ ਹੀਲਾ ਕਰੋ। ਇਹ ਨਾਮ ਹੈ, ਮੈਂ ਕੀ ਕਰਾਂਗਾ? ਅਸਨ ਖਾਨ ਦੇਵੋ ਕਹਿਣਾ, ਜੇ ਤੁਹਾਡੇ ਕੋਲ ਹੈ ਕੁਝ ਖਾਣ ਦੇ ਲਈ ਤਾਂ ਸਤਿਗੁਰੂ ਸਾਨੂੰ ਦੇਵੋ। ਗੁਰੂ ਨਾਨਕ ਦੇਵ ਮਹਾਰਾਜ ਜੀ ਜੋ ਬਿਧ ਕਰਨੀ ਨਹੀਂ ਬਤਾਵੋ, ਤਾਂ ਜਿਹੜੀ ਹੁਣ ਵਿਧੀ ਕਰਨੀ ਹੈ ਨਾ ਮੈਨੂੰ ਉਹ ਦੱਸੋ, ਤਾਂ ਨਾਮ ਆਪਾਂ ਜਾਂਦੇ ਜਾਂਦੇ ਜਪ ਲਵਾਂਗੇ। ਪਤਾ ਨਹੀਂ ਕਿੰਨਾ ਕੁ ਪੈਂਡਾ ਆਪਾਂ ਨੇ ਸਫ਼ਰ ਕਰਨਾ, ਤੁਹਾਡੇ ਨਾਲ ਤਾਂ ਨਾਮ ਜਪਦੇ ਆਏ ਹਾਂ, ਪਰ ਹੁਣ ਮੇਰਾ ਜਿਹੜਾ ਢਿੱਡ ਪੇਟ ਇਜਾਜ਼ਤ ਨਹੀਂ ਦੇ ਰਿਹਾ, ਕਿਉਂਕਿ ਇਹ ਮੈਨੂੰ ਤੜਫਾ ਰਿਹਾ ਹੈ ਭੁੱਖ ਕਰਕੇ। ਕੋਈ ਹੀਲਾ ਕਰੋ ਮੇਰੇ ਲਈ। ਬਾਤਾਂ ਕਰੈ ਦਿਵਸ ਬਤਾਵੋ। ਸਤਿਗੁਰੂ ਬਾਤਾਂ ਕਰਦੇ ਹੋਏ ਸਾਰਾ ਦਿਨ ਲੰਘ ਗਿਆ, ਗੱਲਾਂ ਕਰਦੇ ਮਰਦਾਨਿਆ ਆ ਰਹਿ ਗਿਆ ਨਗਰ, ਮਰਦਾਨਿਆ ਆ ਰਹਿ ਗਿਆ, ਮੈਂ ਤੁਹਾਡੇ ਆਖੇ ਲੱਗੇ ਤੇ ਤੱਕ ਆ ਗਿਆ, ਹੁਣ ਅੱਗੇ ਮੇਥੋਂ ਮੇਰੀ ਬੇਵਾਹ ਹੈ, ਮੇਰੇ ਲਈ ਆਸਨ ਹੇਤ ਬੋਲੇ ਸੁਖ ਧਾਮੂ। ਗੁਰੂ ਨਾਨਕ ਦੇਵ ਮਹਾਰਾਜ ਜੀ ਬੜਾ ਖੁਸ਼ ਹੋ ਕੇ ਮਰਦਾਨੇ ਨੂੰ ਬੋਲੇ ਨੇ, ਮਰਦਾਨਿਆ ਤੂੰ ਪਹਿਲਾਂ ਨਗਰ ਦੇ ਵਿੱਚ ਤਾਂ ਜਾ। ਕੋ ਨਾਮ ਨਗਰ ਕਾ ਹੋਹੂ, ਕਹਿੰਦੇ ਇਹ ਨਗਰ ਦਾ ਨਾਮ ਹੈ ਨਾ ਜਿਹੜਾ ਬਿਸਮਪੁਰੇ ਦਾ ਨਗਰ ਦਾ, ਤੂੰ ਨਗਰ ਦੇ ਵਿੱਚ ਜਾ ਅਤੇ ਬਹੁਤ ਛੁਦਾ ਲਾਗੀ ਅਬ ਮੋਹ। ਮਰਦਾਨਾ ਕਹਿੰਦਾ ਮੈਨੂੰ ਭੁੱਖ ਲੱਗੀ ਹੈ, ਮੈਂ ਕਿਹਦਾ ਕਿਹਦਾ ਬੂਹਾ ਖੜਕਾਵਾਂਗਾ ਜਾ ਕੇ। ਹੁਣ ਤੱਕ ਆਪਾਂ ਨੇ ਪ੍ਰਸ਼ਾਦੇ ਦੇ ਲਈ ਕਿਸੇ ਦਾ ਬੂਹਾ ਨਹੀਂ ਖੜਕਾਇਆ, ਕਿਸੇ ਦੇ ਬੂਹੇ ਤੇ ਨਹੀਂ ਗਏ ਕਿ ਸਾਨੂੰ ਪ੍ਰਸ਼ਾਦਾ ਚਾਹੀਦਾ। ਸਤਿਗੁਰੂ ਕਹਿੰਦੇ ਨੇ ਪ੍ਰਸ਼ਾਦਾ ਨਹੀਂ ਮਰਦਾਨਿਆ, ਸ਼ਰਮ ਤੇ ਨਿਰਬਲ ਕਾਇਆ ਸਗਰੀ। ਮਰਦਾਨਾ ਕਹਿੰਦਾ ਮੰਗਣ ਜੋਗਾ ਮੈਂ ਹੈ ਵੀ ਨਹੀਂ ਆ, ਮੇਥੋਂ ਤਾਂ ਇੱਕ ਕਦਮ ਨਹੀਂ ਪੁੱਟਿਆ ਜਾਂਦਾ, ਮੈਂ ਕਿਵੇਂ ਜਾਵਾਂਗਾ? ਸਤਿਗੁਰੂ ਕਹਿੰਦੇ ਨੇ ਜਿਹੜਾ ਤੇਰੇ ਹੱਥ ਦੇ ਵਿੱਚ ਹੈ ਮਰਦਾਨਿਆ, ਇਹ ਕਹਿੰਦੇ ਹੀਰਾ ਹੈ ਅਤੇ ਹੀਰੇ ਦੀ ਪਰਖ ਜਿਹੜਾ ਹੈ ਜੌਹਰੀ ਕਰੇਗਾ, ਤੂੰ ਪਹਿਲਾਂ ਇਹਨੂੰ ਲੈ ਕੇ ਤਾਂ ਜਾ। ਜਾਏ ਬੇਚੋ ਇਹੋ ਲਾਲਾ, ਸੁਨਤ ਸਰੋਨ ਗਮਨਿਓ ਤਤਕਾਲਾ। ਮਰਦਾਨਾ ਨਾਲ ਦੀ ਨਾਲ ਸਤਿਗੁਰਾਂ ਨੂੰ ਸਤ ਵਚਨ ਕਹਿ ਕੇ ਨਗਰ ਦੇ ਵਿੱਚ ਗਿਆ। ਹੁਣ ਜਦੋਂ ਨਗਰ ਦੇ ਵਿੱਚ ਗਿਆ ਅਤੇ ਹੱਟ ਤੇ ਗਿਆ, ਕਰਿਆਨੇ ਦੀ ਦੁਕਾਨ ਤੇ ਗਿਆ, ਉਹਨੇ ਜਿਤਨਾ ਕੁ ਉਹਨੂੰ ਚਾਹੀਦਾ ਸੀ ਕਿ ਤੈਨੂੰ ਕੀ ਚਾਹੀਦਾ, ਟੌਫੀ ਚਾਹੀਦੀ ਹੈ, ਬਿਸਕੁਟ ਚਾਹੀਦਾ, ਤਾਂ ਉਹ ਚੱਕ ਕੇ ਉਹਨੇ ਦੇ ਦਿੱਤਾ। ਕਹਿੰਦੇ ਆ ਲੈ ਲੈ, ਮੈਂ ਆਪਣੇ ਇਸ ਤੱਕੜੀ ਦੇ ਕੋਲ ਰੱਖਾਂਗਾ, ਇੱਥੇ ਸੋਹਣਾ ਲੱਗੇਗਾ ਪੱਥਰ। ਮਰਦਾਨੇ ਨੂੰ ਕਹਿੰਦੇ ਸੀ, ਮਰਦਾਨਿਆ ਪਰਖ ਕਰਕੇ ਆ, ਇਹ ਜਿਹੜਾ ਕਿਤਨੀ ਕੁ ਇਹਦੀ ਕੀਮਤ ਲੱਗਦੀ ਹੈ। ਹੁਣ ਕੀਮਤ ਹੱਟ ਤੇ ਗਿਆ, ਉਹਨੇ ਕਿੰਨੀ ਕੁ ਕੀਮਤ ਲਾਈ ਹੈ, ਦੋ ਚਾਰ ਟੌਫੀਆਂ ਦੇ ਦਿੱਤੀਆਂ ਉਹਨੂੰ। ਕਹਿੰਦੇ ਲੈ ਮਰਦਾਨਾ, ਉਹਨੂੰ ਕਹਿੰਦੇ ਲੈ ਜਜਮਾਨਾ, ਜਾਣਦੇ ਤਾਂ ਨਹੀਂ ਸੀ ਮਰਦਾਨੇ ਨੂੰ ਕੋਈ, ਕਹਿੰਦੇ ਆ ਲੈ, ਬਸ ਇਹਦੀ ਇਹ ਕੀਮਤ ਹੈ। ਮਰਦਾਨਾ ਫੇਰ ਵਾਪਸ ਆਇਆ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ, ਕਹਿੰਦੇ ਸਤਿਗੁਰੂ ਇਹਦਾ ਤਾਂ ਮੁੱਲ ਹੀ ਚਾਰ ਟੌਫੀਆਂ ਪਿਆ, ਮੈਨੂੰ ਕੀ ਰੱਜ ਆਵੇਗਾ ਤੇ ਤੁਹਾਨੂੰ ਕੀ ਰੱਜ ਆਵੇਗਾ ਅਤੇ ਇਸ ਸਾਡੇ ਬਾਲੇ ਨੂੰ ਕੀ ਰੱਜ ਆਵੇਗਾ। ਤੁਸੀਂ ਕਹਿੰਦੇ ਹੋ ਇਹਦੀ ਬਦੌਲਤ ਇਹ ਸਾਰਾ ਨਗਰ ਜ਼ਿੰਦਗੀ ਭਰ ਖਾਣਾ ਖਾ ਸਕਦਾ ਹੈ, ਇਹਦੀ ਇਤਨਾ ਮੁੱਲ ਹੈ ਇਹਦਾ, ਇਹਨੂੰ ਲਾਲ ਦੱਸਦੇ ਹੋ ਤੁਸੀਂ। ਸਤਿਗੁਰੂ ਕਹਿੰਦੇ ਦੁਬਾਰਾ ਜਾ। ਦੁਬਾਰਾ ਗਿਆ, ਕੱਪੜੇ ਦੀ ਦੁਕਾਨ ਤੇ ਚਲਿਆ ਗਿਆ, ਤਾਂ ਉਹਨੂੰ ਜਾ ਕੇ ਵਿਖਾਇਆ, ਕਹਿੰਦੇ ਆ ਇਹਦੀ ਕੀ ਕੀਮਤ ਹੋ ਸਕਦੀ ਹੈ। ਉਹਨੇ ਗਜ ਕੱਪੜਾ ਮਿਣਿਆ, ਕਹਿੰਦੇ ਇਹਦਾ ਆਹ ਹੋ ਸਕਦਾ ਬਸ, ਪੂਰਾ ਕੱਪੜਾ ਵੀ ਨਹੀਂ, ਜਿਸ ਤਰ੍ਹਾਂ ਗਜ ਦਾ ਇੱਕ ਦੋ, ਕਹਿੰਦੇ ਆ ਹੋ ਸਕਦਾ ਇਹਦਾ। ਮਰਦਾਨਾ ਫੇਰ ਕਹਿੰਦੇ ਮੈਂ ਪੁੱਛਾਂ ਮੈਂ ਆਪਣੇ ਗੁਰੂ ਨੂੰ। ਫੇਰ ਵਾਪਸ ਆਇਆ, ਕਹਿੰਦੇ ਸਤਿਗੁਰੂ ਇਹਦੀ ਤਾਂ ਇਤਨੀ ਕੀਮਤ ਪਈ ਹੈ। ਮਰਦਾਨੇ ਨੂੰ ਕਹਿੰਦੇ ਮਰਦਾਨੇ ਦੁਬਾਰਾ ਜਾ, ਅਸਲ ਜੌਹਰੀ ਤੈਨੂੰ ਮਿਲਿਆ ਨਹੀਂ ਇਹਦੀ ਪਰਖ ਵਾਲਾ। ਦੁਬਾਰਾ ਫਿਰ ਗਿਆ ਮਰਦਾਨਾ, ਹੁਣ ਤੀਜੀ ਵਾਰ ਜਾ ਰਿਹਾ, ਤੀਜੀ ਵਾਰ ਗਿਆ ਮਠਿਆਈ ਦੀ ਦੁਕਾਨ ਤੇ, ਤਾਂ ਉਹਨੂੰ ਮਰਦਾਨੇ ਨੇ ਰੱਖੇ ਆ ਅਤੇ ਸਾਰਿਆਂ ਦੀ ਉਹਦੀ ਜਿਨ੍ਹਾਂ ਦੇ ਹੱਟ ਤੇ ਗਿਆ ਜਾਂ ਦੁਕਾਨ ਤੇ ਗਿਆ, ਤਾਂ ਉਹਨਾਂ ਦੇ ਸਾਰਿਆਂ ਦੇ ਬਸ ਇੱਕੋ ਸੀ ਕਿ ਇਹ ਪੱਥਰ ਬੜਾ ਚਮਕੀਲਾ, ਸੋਹਣਾ ਲੱਗੇਗਾ, ਅਸੀਂ ਲੱਗੇਗਾ ਸਾਡੀ ਦੁਕਾਨ ਨੂੰ, ਸਾਡੀ ਸ਼ੋਪ ਨੂੰ ਹੋਰ ਸਜਾਵੇਗਾ, ਇਹ ਵੱਟਿਆਂ ਦੇ ਕੋਲ ਰੱਖਾਂਗੇ, ਇੱਥੇ ਰੱਖਾਂਗੇ। ਤਾਂ ਹੁਣ ਕੱਪੜੇ ਵਾਲੇ ਕੋਲ ਗਿਆ, ਉਹਨੇ ਵੀ ਇੱਦਾਂ ਸੋਚਿਆ ਸੀ ਕਿ ਦੁਕਾਨ ਦੇ ਵਿੱਚ ਰੱਖ, ਮਠਿਆਈ ਦੀ ਦੁਕਾਨ ਤੇ ਗਿਆ, ਉਹ ਵੀ ਉਹ ਸੋਚਦਾ ਇੱਕ ਦੋ ਨੂੰ ਖਾਣ ਦੇ ਲਈ ਬਰਫੀ ਲੱਡੂ ਦੇ ਦਿੱਤਾ। ਮਰਦਾਨਾ ਹੱਥ ਤੇ ਰੱਖਿਆ, ਕਹਿੰਦੇ ਨਹੀਂ। ਵਾਪਸ ਆਇਆ, ਸਤਿਗੁਰਾਂ ਦੇ ਹੱਥ ਤੇ ਰੱਖਿਆ, ਵਾਪਸ ਆ ਕੇ ਕਹਿੰਦੇ ਲਓ ਸਤਿਗੁਰੂ, ਇਹ ਪੱਥਰ ਦੀ ਕੋਈ ਕੀਮਤ ਨਹੀਂ ਹੈ, ਤੁਸੀਂ ਮੈਨੂੰ ਪਹਿਲੇ ਹੀ ਕਹਿ ਦਿਓ ਮਰਦਾਨਿਆ, ਇਹ ਤੇਰੀ ਇਤਨੀ ਦੂਰੋਂ ਆਪਾਂ ਚੱਲ ਕੇ ਆਏ ਆ, ਪਹਿਲਾਂ ਮੈਨੂੰ ਤੜਫਾਇਆ ਉਸ ਕੌਡੇ ਰਾਖਸ਼ ਨੇ ਭੁੱਖਾ ਪਿਆਸਾ ਰੱਖਿਆ। ਮੈਂ ਤੁਹਾਨੂੰ ਕਹਿ ਰਿਹਾ ਮੈਂ ਭੁੱਖਾ ਪਿਆਸਾ, ਤੁਸੀਂ ਇਹ ਨਗਰ ਦੇ ਮੈਨੂੰ ਤਿੰਨ ਚੱਕਰ ਲਗਵਾ ਦਿੱਤੇ ਸਤਿਗੁਰੂ, ਤਾਂ ਇਹ ਪੱਥਰ ਫੇਰ ਤੁਹਾਡੇ ਕੋਲ ਹੀ ਆ ਗਏ, ਅੱਗੇ ਇਹਦੀ ਕੋਈ ਕੀਮਤ ਨਹੀਂ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮਰਦਾਨਿਆ, ਕੀਮਤ ਤਾਂ ਇਹਦੀ ਬੜੀ ਹੈ, ਪਰ ਜਾਏ ਜੌਹਰੀ ਕੋ ਦਿਖਾਇਓ। ਤੂੰ ਜੌਹਰੀ ਨੂੰ ਤਾਂ ਵਿਖਾ ਸਹੀ, ਇਸ ਨਗਰ ਦੇ ਵਿੱਚ ਕੋਈ ਸੁਨਿਆਰੇ ਦੀ ਦੁਕਾਨ ਨਹੀਂ ਹੈ, ਕੋਈ ਹੋਰ ਦੁਕਾਨ ਨਹੀਂ ਨਾ ਜਿਹੜੇ ਇਹਦੀ ਪਰਖ ਕਰ ਸਕੇ ਕੋਈ। ਇਹ ਇਕੱਲੀ ਹੋ ਤਾਂ ਨਹੀਂ, ਕੱਪੜੇ ਦੀ ਦੁਕਾਨ, ਮਠਿਆਈ ਦੀ ਦੁਕਾਨ ਤੇ ਚਲਿਆ ਗਿਆ, ਹੱਟ ਤੇ ਚਲਿਆ ਗਿਆ, ਕੋਈ ਹੋਰ ਵੇਖ ਲੈ। ਮਰਦਾਨਾ ਫਿਰ ਮੁਰਝਾਇਆ ਹੋਇਆ ਚਿਹਰਾ, ਸਤਿਗੁਰਾਂ ਦਾ ਹੁਕਮ ਮੰਨਿਆ ਤਾਂ ਫਿਰ ਆਇਆ। ਤਾਂ ਉਹ ਜਦੋਂ ਗਿਆ ਨਾ, ਤੀਨ ਤਾਂਬਰੋਂ ਮੋਲ ਸੁਨਾਇਓ। ਜਿਸ ਤਰ੍ਹਾਂ ਤਾਂਬੇ ਦੀ ਦੁਕਾਨ ਹੁੰਦੀ ਹੈ ਨਾ, ਤਾਂਬੇ ਦੇ ਰੁਪਈਏ ਪੈਸੇ, ਤਾਂ ਮਰਦਾਨਾ ਉੱਥੇ ਗਿਆ, ਕਹਿੰਦੇ ਇਹਦੀ ਕੀ ਪਰਖ ਹੈ? ਮਰਦਾਨੇ ਨੂੰ ਉਹਨਾਂ ਨੇ ਤਿੰਨ, ਤੀਨ ਮੰਨ ਲਓ ਤਾਂਬੇ ਦੇ ਸੀ, ਉਹ ਤਾਂਬੇ ਦੇ ਤਿੰਨ ਉਹ ਦੇ ਦਿੱਤੇ ਮਰਦਾਨੇ ਨੂੰ, ਕਹਿੰਦੇ ਇਹਦਾ ਮੁੱਲ ਆਹ ਹੋ ਸਕਦਾ ਹੈ, ਇਹ ਤੋਂ ਵੱਧ ਨਹੀਂ ਦੇ ਸਕਦੇ, ਕਿਉਂਕਿ ਸਾਡੇ ਕਿਸੇ ਕੰਮ ਦਾ ਨਹੀਂ ਹੈ। ਅਸੀਂ ਇਹਨੇ ਆਪਣੀ ਬਸ ਦੁਕਾਨ ਦੇ ਵਿੱਚ ਰੱਖਣਾ, ਇਹ ਚਮਕੀਲੀ ਚੀਜ਼ ਬੜੀ ਸੋਹਣੀ ਲੱਗਦੀ ਹੈ। ਮਰਦਾਨਾ ਫਿਰ ਵਾਪਸ ਆਇਆ, ਸਤਿਗੁਰਾਂ ਦੇ ਹੁਣ ਹੱਥ ਤੇ ਨਹੀਂ, ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਰੱਖ ਦਿੱਤੀ। ਕਹਿੰਦੇ ਸਤਿਗੁਰੂ ਹੁਣ ਮੈਥੋਂ ਨਹੀਂ ਜਾਇਆ ਜਾਂਦਾ, ਆਹ ਚੱਕੋ ਤੁਹਾਡਾ ਇਹ ਪੱਥਰ। ਤੁਹਾਡੇ ਸਤ ਬਚਨ ਮੰਨ ਕੇ ਸਤਿਗੁਰੂ ਅਸੀਂ ਮੰਨਦੇ ਹਾਂ, ਇਹਦਾ ਕੀਮਤ ਹੈ, ਤੁਹਾਡੇ ਹਿਸਾਬ ਦੇ ਨਾਲ ਕੀਮਤ ਹੈ, ਪਰ ਦੁਨੀਆ ਦੇ ਹਿਸਾਬ ਦੇ ਨਾਲ ਇਹਦੀ ਕੋਈ ਕੀਮਤ ਨਹੀਂ ਹੈ। ਇਹ ਤਾਂ ਪੱਥਰ ਹੈ, ਇੱਕ ਸਿਰਫ ਸਜਾਵਟ ਹੋ ਸਕਦੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਫਿਰ ਏਦਾਂ ਕਰ ਮਰਦਾਨਿਆ, ਤਾਂ ਇੱਥੇ ਦਾ ਜਿਹੜਾ ਹੈ, ਮਰਦਾਨੇ ਮਨ ਕੀਨ ਵਿਚਾਰਾ, ਲਾਲ ਮੋਲ ਨਹਿ ਕਹਿਤ ਅਪਾਰਾ। ਸਤਿਗੁਰੂ, ਇਹ ਜਿਹੜਾ ਕਿਸੇ ਕੰਮ ਦਾ ਨਹੀਂ ਹੈ, ਇਹ ਜਿਹੜਾ ਤੁਸੀਂ ਮੈਨੂੰ ਕਹਿ ਰਹੇ ਹੋ ਨਾ। ਸਤਿਗੁਰੂ ਕਹਿਣ ਲੱਗੇ, ਏਕ ਜੋਹਰੀ ਪਿਕ ਕਰ ਬੋਲਾ, ਤੀਨ ਰਜਤ ਪਣ ਦੇਹ ਮੋਲਾ। ਕਹਿੰਦੇ ਉਹਨੂੰ ਤਾਂ ਤਿੰਨ ਆ ਰਜਤ ਪਣ ਦਿੰਦਾ ਸੀ, ਮਤਲਬ ਤਿੰਨ ਸਿੱਕੇ ਦਿੰਦਾ ਸੀ ਤਾਂਬੇ ਦੇ, ਇਹਦਾ ਬਸ ਆਹੀ ਮੁੱਲ ਹੈ। ਸਤਿਗੁਰੂ ਕਹਿਣ ਲੱਗੇ, ਮਰਦਾਨਿਆ, ਸਾਲਸ ਰਾਏ ਜੋਹਰੀ ਨਾਮੂ। ਤਾਂ ਕਹਿੰਦੇ ਹੁਣ ਤੂੰ ਜਾ ਨਗਰ ਦੇ ਵਿੱਚ, ਹੁਣ ਨਗਰ ਦੇ ਵਿੱਚ ਜਾ ਕੇ ਬਸ ਇੱਕ ਨਾਂ ਪੁੱਛਣਾ। ਕਹਿੰਦੇ ਮੈਂ ਸਾਲਸ ਰਾਏ ਜੌਹਰੀ ਨੂੰ ਮਿਲਣਾ, ਜਿਹੜਾ ਇੱਥੇ ਦਾ ਜੌਹਰੀ ਹੈ ਨਾ, ਉਹ ਪਰਖ ਕਰੇਗਾ। ਤਾਂ ਮਰਦਾਨਾ ਫਿਰ ਮੁਰਝਾਇਆ ਹੋਇਆ ਚਿਹਰਾ, ਸਤਿਗੁਰਾਂ ਦਾ ਹੁਕਮ ਮੰਨ ਕੇ ਫਿਰ ਗਿਆ, ਨਗਰ ਦੇ ਵਿੱਚ ਗਿਆ, ਪੁੱਛਦਾ ਹੈ ਮਰਦਾਨਾ ਕਿ ਮਰਦਾਨੇ ਜਾਵੋ ਤਹ ਧਾਮੋ, ਖੋਜੇ ਜਾਏ ਦੀਜੀਐ ਇਹੀ। ਖੋਜਦਾ ਮੰਨ ਲਓ ਘਰ, ਪੁੱਛਦਾ ਜਾ ਕੇ ਕਿ ਆ ਸ਼ਾਹ ਦੇ ਘਰ ਜਾਣਾ ਹੈ, ਆ ਸਾਹੂਕਾਰ ਦੇ ਘਰ ਜਾਣਾ ਹੈ, ਇਸ ਜੌਹਰੀ ਦੇ ਘਰ ਜਾਣਾ ਹੈ, ਇਹ ਦੇਸ ਮੋਲ ਸੋ ਆ ਬੋਲੇ।
ਕਹਿੰਦੇ ਮੈਂ ਉਹਦੇ ਨਾਲ ਥੋੜ੍ਹਾ ਜਿਹਾ ਲੈਣ ਦੇਣ ਕਰਨਾ ਅਤੇ ਮੈਂ ਉਹਨੂੰ ਮਿਲਣਾ ਹੈ। ਹੁਣ ਜਿਹੜਾ ਉਸ ਸਮੇਂ ਸੁਨ ਕਰ ਨਗਰ ਵਿਖੈ ਪੁਨ ਗਵਨਾ, ਖੋਜਤ ਫਿਰਤ ਸਾਹੇ ਕੋ ਭਵਨਾ। ਉਹ ਸਾਹ ਨੂੰ ਖੋਜਦਾ ਨਗਰ ਦੇ ਵਿੱਚ। ਹੁਣ ਜਾਣਦੇ ਸੀ ਸਾਰੇ ਸਾਲਸ ਰਾਏ ਜੌਹਰੀ ਨੂੰ, ਬੜਾ ਧਰਮੀ ਬੰਦਾ, ਨੇਕ ਦਿਲ ਇਨਸਾਨ ਸੀ ਇਹ, ਸਾਰੇ ਜਾਣਦੇ ਸੀ। ਤਾਂ ਇਹਨਾਂ ਦਾ ਘਰ ਦੱਸਿਆ, ਮਰਦਾਨਾ ਪਹੁੰਚਿਆ। ਜਬ ਕੇ ਨਾ ਤੇ ਸਦਨ ਬਤਾਇਓ, ਜਦ ਘਰ ਦੱਸਿਆ ਮਰਦਾਨਾ ਉਸ ਪਤੇ ਤੇ ਗਿਆ, ਉਸ ਘਰ ਗਿਆ। ਦਰ ਤਿਸ਼ਟਿਓ ਕਹਿ ਊਚ ਬੁਲਾਇਓ, ਬੂਹੇ ਤੇ ਜਾ ਕੇ ਨੇ ਆਵਾਜ਼ ਲਾਈ ਮਰਦਾਨੇ ਨੇ। ਸਾਲਸ ਰਾਏ ਨਾਂ ਕਰਕੇ। ਸੁਨਤ ਸਾਹੋ ਭੇਜਿਓ ਨਿਜ ਦਾਸਾ। ਜਦੋਂ ਅੰਦਰ ਆਵਾਜ਼ ਗਈ ਸੀ, ਉਸ ਸਾਹੋ ਨੇ, ਉਸ ਜੌਹਰੀ ਨੇ ਆਪਣਾ ਇੱਕ ਸੇਵਕ ਘੱਲਿਆ, ਆਪਣਾ ਨੌਕਰ ਘੱਲਿਆ, ਕਹਿੰਦੇ ਜਾ ਬੂਹੇ ਤੇ ਆਪਣੇ ਕੋਈ ਆਇਆ, ਵੇਖੋ ਜਾ ਕੇ। ਕੌਣ ਹੈ ਬੂਝੋ ਤਿਹ ਪਾਸਾ। ਉਸਨੇ ਆ ਕੇ ਕਿਹਾ ਕਿ ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ, ਤੁਹਾਡਾ ਨਾਂ ਕੀ ਹੈ, ਤੁਹਾਨੂੰ ਕੀ ਕੰਮ ਹੈ? ਹੁਣ ਆਏ ਨਿਕਟ ਭ੍ਰਿਤ ਬਚਨ ਅਲਾਇਓ। ਮਰਦਾਨਾ ਕਹਿੰਦਾ ਮੈਂ ਤੁਹਾਡੇ ਨੇੜੇ ਆਇਆ ਹਾਂ, ਇੱਥੇ ਚੱਲ ਕੇ ਆਇਆ ਤੁਹਾਡੇ ਕੋਲ। ਤੇ ਕੋ ਹੈ ਤੂੰ ਕਹਿ ਕੇ ਚੱਲ ਆਇਓ। ਤੂੰ ਕਹਿੰਦੇ ਇਹ ਦੱਸ ਕੇ ਸਾਨੂੰ ਇੱਥੇ ਲੈਣ ਕੀ ਆਇਆ, ਇੱਥੇ ਸਾਨੂੰ ਕੰਮ ਕੀ ਹੈ? ਮੈਂ ਆਪਣੇ ਸ਼ਾਹ ਨੂੰ ਬੁਲਾਵਾਂ, ਤੁਸੀਂ ਦੱਸੋ। ਮਰਦਾਨੇ ਸੋ ਬਚਨ ਭਾਖਾ, ਸੌਦੇ ਵੇਚਣ ਕੀ ਅਭਿਲਾਖਾ। ਤਾਂ ਕਹਿੰਦੇ ਮੈਂ ਉਹਦੇ ਨਾਲ ਸੌਦਾ ਵੇਚਣਾ ਹੈ, ਤਾਂ ਤੁਹਾਡੇ ਸ਼ਾਹ ਨੂੰ ਮਿਲਣਾ ਹੈ। ਉਹ ਕਹਿੰਦਾ ਨਾ ਤੇਰੇ ਕੋਲੇ ਕੋਈ ਗਠੜੀ ਹੈ ਅਤੇ ਨਾ ਤੇਰੇ ਕੋਲ ਕੋਈ ਸੌਦਾ ਲੱਗਦਾ, ਤੂੰ ਸ਼ਾਹ ਨੂੰ ਵੇਚਣਾ ਕੀ ਹੈ? ਮੋਲ ਕਿਸੇ ਗੱਲ ਦਾ ਕਰਨਾ ਹੈ ਤਾਂ ਉਹ ਜੌਹਰੀ ਹੈ, ਪਰਖ ਕਰਦਾ ਉਹ ਜਿਹੜਾ ਕੋਈ ਸਾਜੋ ਸਮਾਨ ਹੋਵੇ, ਲੈਣ ਦੇਣ ਤਾਂ ਫੇਰ ਹੋਵੇ, ਤੇਰੇ ਕੋਲ ਤਾਂ ਹੈ ਕੁਝ ਨਹੀਂ ਹੈ। ਮਰਦਾਨਾ ਕਹਿਣ ਲੱਗਾ, ਕਹਿੰਦਾ ਮੇਰੇ ਕੋਲ ਚੀਜ਼ ਹੈ ਅਤੇ ਮੈਂ ਉਹਨੂੰ ਵੇਚਣੀ ਹੈ। ਉਹ ਕਹਿਣ ਲੱਗਾ ਮੈਂ ਆਪਣੇ ਸ਼ਾਹ ਨੂੰ ਫੇਰ ਬੁਲਾਵਾਂਗਾ, ਪਹਿਲਾਂ ਜਿਹੜੀ ਤੁਸੀਂ ਵੇਚਣੀ ਆ ਉਹਨੂੰ ਤਾਂ ਮੈਨੂੰ ਵਿਖਾਓ। ਤਾਂ ਮਰਦਾਨਾ ਅਸ ਕੈ ਅੰਤਰ ਸਦਨ ਸਿਧਾਇਓ। ਉਹ ਕਹਿੰਦਾ, ਮੈਂ ਮਰਦਾਨੇ ਨੂੰ ਕਹਿੰਦਾ ਮੈਂ ਫੇਰ ਜਾਣਾ, ਪਹਿਲਾਂ ਤੁਸੀਂ ਮੈਨੂੰ ਇਹ ਕਿਹੜੀ ਚੀਜ਼ ਵੇਚਣੀ ਆ ਉਹਨੂੰ ਨਾ ਤਾਂ ਮੈਨੂੰ ਦਿਓ, ਕਿਉਂਕਿ ਉਹਨੂੰ ਚੀਜ਼ ਨੂੰ ਅੰਦਰ ਮੈਂ ਲੈ ਕੇ ਜਾਵਾਂਗਾ, ਉਹਦੀ ਪਰਖ ਕਰਨੀ ਜਾਂ ਉਹਨੂੰ ਮੈਂ ਹੀ ਕਰਨਾ, ਕਿਹੜੇ ਟਿਕਾਣੇ ਤੇ ਰੱਖਣੀ ਹੈ, ਤਾਂ ਪਹਿਲਾਂ ਮੈਨੂੰ ਵਿਖਾਓ। ਉਹ ਕੱਢੀ ਉਹਨੇ ਪੱਥਰ ਦੀ ਡਲੀ ਆਪਣੇ ਹਿਸਾਬ ਦੇ ਨਾਲ ਮਰਦਾਨੇ ਨੇ ਕਿ ਪੱਥਰ ਹੀ ਹੈ। ਉਹ ਜਦੋਂ ਕੱਢੀ ਡਲੀ ਉਹਨੂੰ ਫੜਾ ਦਿੱਤੀ ਇੱਕ ਪੱਥਰ ਦੀ ਡਲੀ। ਉਸ ਜੌਹਰੀ ਦਾ ਨੌਕਰ ਸੀ, ਉਹ ਲੈ ਕੇ ਅੰਦਰ ਚਲਿਆ ਗਿਆ। ਜਦੋਂ ਅੰਦਰ ਗਿਆ, ਦੇ ਸਾਹ ਕੋ ਲਾਲ ਦਿਖਾਇਓ। ਉਸ ਜੌਹਰੀ ਨੂੰ ਉਹ ਜਦੋਂ ਲਾਲ ਵਿਖਾਇਆ ਨਾ ਜਾ ਕੇ, ਉਹਨੇ ਲਾਲ ਜਿਹੜਾ ਸੀ ਨਾ, ਉਹਨੂੰ ਮੰਨ ਲਓ ਸਜਦਾ ਕਹਿ ਲਈਏ ਜਾਂ ਸਲਾਮ ਕਹਿ ਲਈਏ, ਸ਼ੁਕਰਾਨਾ ਕਹਿ ਲਈਏ, ਉਹਨੇ ਨਾਲ ਦੀ ਨਾਲ ਉਹ ਕੀਤਾ। ਨੌਕਰ ਬੜਾ ਹੈਰਾਨ ਹੈ।
ਹਜੇ ਮਰਦਾਨਾ ਬੂਹੇ ਤੇ ਅੰਦਰ ਨਹੀਂ ਗਿਆ। ਤਾਂ ਉਹਨੇ ਲਾਲ ਫੜਿਆ, ਉਸ ਜਿਹੜਾ ਜੌਹਰੀ ਸੀ ਸਾਲਸ ਰਾਏ, ਲਾਲ ਫੜ ਕੇ ਪਹਿਲਾਂ ਤਾਂ ਉਹਨੇ ਸਾਫ਼ ਕੀਤਾ ਉਹਨੂੰ। ਸਾਫ਼ ਕਰਕੇ ਚੰਗੇ ਸੋਹਣੇ ਕੱਪੜੇ ਤੇ ਰੱਖਿਆ ਅਤੇ ਕੱਪੜੇ ਤੇ ਰੱਖ ਕੇ ਨੈਣ ਬਿਲੋਕਤ ਮਨ ਵਿਸਮਾਨਾ, ਬੜਾ ਖੁਸ਼ ਹੋਇਆ ਕਿ ਐ ਪ੍ਰਮਾਤਮਾ ਜੀ, ਸਾਰੀ ਜ਼ਿੰਦਗੀ ਮੈਂ ਧਨ ਦੌਲਤ ਜੋੜੀ ਹੈ, ਮੇਰੇ ਕੋਲ ਧਨ ਦੌਲਤ ਦੀ ਕੋਈ ਕਮੀ ਨਹੀਂ ਹੈ, ਹਰ ਇੱਕ ਮੇਰੇ ਕੋਲ ਸਾਜੋ ਸਮਾਨ ਹੈ, ਪਰ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਅੱਜ ਇਸ ਲਾਲ ਦੇ ਦਰਸ਼ਨ ਹੋਏ। ਚਾਹੁੰਦਾ ਸੀ ਮੈਂ ਇਹਨਾਂ ਲਾਲਾਂ ਦਾ ਵਪਾਰ ਕਰਾਂ, ਬੜੇ ਆਏ ਲਾਲ, ਪਰ ਕੋਈ ਐਦਾਂ ਨਹੀਂ ਮਿਲਿਆ ਕਿ ਮੈਂ ਉਹਨੂੰ ਖਰੀਦ ਸਕਾਂ, ਉਦੋਂ ਇਤਨੀ ਸਮਰੱਥਾ ਨਹੀਂ ਸੀ। ਤਾਂ ਜਦੋਂ ਉਹਦੇ ਕੋਲ ਆਇਆ, ਉਹਨੇ ਨਮਸਕਾਰ ਕਰਕੇ ਮਤਲਬ ਸਾਜੋ ਸਮਾਨ ਪੂਰੇ ਅਦਬ ਦੇ ਨਾਲ, ਪਰ ਅੱਛਰ ਤੇ ਪਹਿਚਾਨਾ, ਧਰਮਵੰਤ ਸੋ ਸਾਹੋ ਸੁਜਾਨਾ। ਤਾਂ ਉਹ ਜਿਹੜਾ ਨੌਕਰ ਸੀ ਬੜਾ ਹੈਰਾਨ ਹੋਇਆ, ਉਹ ਆਪਣੇ ਮਾਲਕ ਨੂੰ ਪੁੱਛਦਾ ਹੈ, ਜੌਹਰੀ ਨੂੰ ਪੁੱਛਦਾ ਹੈ, ਸਾਲਸ ਰਾਏ ਨੂੰ, ਕਹਿੰਦੇ ਤੁਹਾਨੂੰ ਇਹਦੇ ਪੱਥਰ ਦੇ ਵਿੱਚੋਂ ਦਿਸਿਆ ਕੀ ਹੈ ਕਿ ਤੁਸੀਂ ਇਹਨੂੰ ਇਤਨਾ ਸਾਫ਼ ਕੀਤਾ, ਸਾਫ਼ ਸੁਥਰਾ ਕਰਕੇ ਇਹਨੂੰ ਚੰਗੇ ਕੱਪੜੇ ਦੇ ਵਿੱਚ ਰੱਖਿਆ? ਤਾਂ ਕਹਿੰਦੇ ਇਹ ਜਿਹੜਾ ਨਾ ਪਹਿਲਾਂ ਤੂੰ ਜਿਹੜਾ ਲੈ ਕੇ ਆਇਆ, ਤਾਂ ਉਹ ਪਿਆਰੇ ਨੂੰ ਪਹਿਲਾਂ ਅੰਦਰ ਲੈ ਕੇ ਆ। ਉਹਨੂੰ ਮਰਦਾਨੇ ਜੀ ਨੂੰ ਅੰਦਰ ਲੈ ਕੇ ਗਏ ਅਤੇ ਜਦੋਂ ਅੰਦਰ ਗਏ ਨੇ ਨਾ, ਕਰ ਵਿਹਾਰ ਉਰ ਬਚਨ ਬਖਾਨਾ, ਤਾਂ ਉਹ ਮਰਦਾਨਾ ਜਦੋਂ ਅੰਦਰ ਗਿਆ, ਅਦਬ ਸਤਿਕਾਰ ਦੇ ਨਾਲ ਮਰਦਾਨੇ ਨੂੰ ਬਹਾਇਆ, ਸਾਲਸ ਰਾਏ ਜੌਹਰੀ ਨੇ ਅਦਬ ਸਤਿਕਾਰ ਕੀਤਾ, ਆਓ ਜੀ ਕੀਤੀ ਉਹਦੀ ਮਰਦਾਨੇ ਦੀ। ਅਤੇ ਮਰਦਾਨਾ ਜਿਹੜਾ ਸੀ ਉਹ ਤਾਂ ਵੈਸੇ ਮੰਨ ਲਓ ਕਿ ਇਹ ਜੌਹਰੀ ਹੈ, ਬੜਾ ਉੱਚਾ ਮਹਿਲ ਮਾੜੀ ਸੀ ਉਸ ਜੌਹਰੀ ਦੀ, ਸਾਲਸ ਰਾਏ ਦੀ, ਬੜਾ ਹੈਰਾਨ ਸੀ ਮਰਦਾਨਾ। ਅਤੇ ਜਦੋਂ ਉਹਨੇ ਨਜ਼ਰਾਨਾ ਭੇਟ ਦਿੱਤਾ, ਸਹਸ ਰਜਤ ਪਣ ਲਿਖੇ ਜੋ ਦੇਖੇ ਸੋ ਦੋ, ਮੰਨ ਲਓ 100 ਰੁਪਈਆ ਕੱਢਿਆ ਉਸ ਸਮੇਂ, ਰਜਤ ਪਣਾਂ ਦੀ ਗੱਲ ਚੱਲਦੀ ਹੈ, ਮੰਨ ਲਓ ਉਸ ਸਮੇਂ ਦਾ ਕਿਹੜੀ ਉਹਨਾਂ ਨੇ ਕੱਢੇ, ਉਹ ਜਿਹੜੇ ਨਜ਼ਰਾਨਾ ਭੇਟ ਮਰਦਾਨੇ ਨੂੰ ਦੇ ਦਿੱਤੀ। ਮਰਦਾਨਾ ਉਹਦੇ ਵਿੱਚ ਹੀ ਖੁਸ਼ ਹੋ ਗਿਆ। ਹੁਣ ਮਰਦਾਨੇ ਨੂੰ ਕਹਿੰਦੇ ਨੇ ਤੁਸੀਂ ਲੰਗਰ ਛਕੋ, ਪਾਣੀ ਛਕੋ। ਮਰਦਾਨਾ ਸਭ ਕੁਝ ਭੁੱਲ ਗਿਆ। ਮੈਂ ਆਪਣੇ ਗੁਰੂ ਦੇ ਕੋਲ ਆਇਆ ਅਤੇ ਜਿਹੜਾ ਇਹ ਲੈ ਕੇ ਆਇਆ, ਬਸ ਮਰਦਾਨੇ ਨੇ ਸੋਚਿਆ ਕਿ ਇਹਦਾ ਮੁੱਲ ਇਹੀ ਹੈ। ਮਰਦਾਨਾ ਚੱਲਿਆ ਜਦੋਂ ਉਹ ਪੈਸੇ ਲੈ ਕੇ ਉਹ ਉੱਥੇ ਹੀ ਹੈ, ਤਾਂ ਜਦੋਂ ਸਾਲਸ ਰਾਏ ਜੌਹਰੀ ਨੇ ਆਵਾਜ਼ ਲਾਈ, ਕਹਿੰਦੇ ਜਜਮਾਨਾ, ਤਾਂ ਕਹਿੰਦੇ ਆਪਣਾ ਲਾਲ, ਇਹ ਆਪਣਾ ਲਾਲ ਵੀ ਲੈ ਜਾ। ਉਹ ਕਹਿੰਦੇ ਤੁਸੀਂ ਇਹਦਾ ਮੁੱਲ ਨਹੀਂ ਦਿੱਤਾ। ਉਹ ਕਹਿੰਦੇ ਇਹਦਾ ਮੁੱਲ ਨਹੀਂ ਹੈ, ਜਿਹੜੀ ਇਹ ਤੂੰ ਬੇਕੀਮਤੀ ਚੀਜ਼, ਅਮੁੱਲ ਚੀਜ਼ ਲੈ ਕੇ ਆਏ ਨਾ, ਅਨਮੋਲ, ਤਾਂ ਉਹਦਾ ਸਿਰਫ ਤੈਨੂੰ ਨਜ਼ਰਾਨਾ ਭੇਟ ਦਿੱਤੀ ਹੈ ਤੈਨੂੰ। ਇਹ ਤਾਂ ਇੱਕ ਭੇਟਾ ਹੈ ਇਹਦੇ ਲਈ, ਕਿਉਂਕਿ ਇਹਦੀ ਕੀਮਤ ਮੋਲ ਕਰੋ ਪਛਤਾਤ ਪੁਰਬ ਸਤ ਤੁਮ ਲੇਸ਼।
ਇਹਦਾ ਮੁੱਲ ਤਾਂ ਜੇ ਮੇਰੇ ਵਰਗੇ ਮਹਿਲ ਮਾੜੀਆਂ ਵਾਲੇ ਤਾਂ ਕੀ, ਕਈ ਨਗਰ ਵੀ ਇਕੱਠੇ ਹੋ ਕੇ ਕਈ ਨਗਰ ਦੀ ਮਾਇਆ ਦਾ ਢੇਰ ਲਾ ਦਈਏ ਨਾ, ਤਾਂ ਫਿਰ ਵੀ ਇਹਦਾ ਮੁੱਲ ਨਹੀਂ ਹੋ ਸਕਦਾ। ਇਹ ਪੱਥਰ ਦੀ ਡਲੀ ਨਹੀਂ ਹੈ, ਇਹ ਪੱਥਰ ਦਾ ਟੁਕੜਾ ਨਹੀਂ ਹੈ, ਚਮਕੀਲੀ ਚੀਜ਼ ਨਹੀਂ ਹੈ, ਇਹਨੂੰ ਲਾਲ ਕਹਿੰਦੇ ਨੇ, ਇਹ ਲਾਲ ਹੈ। ਤੁਹਾਨੂੰ ਕੀ ਦੱਸੀਏ ਹੁਣ ਇਹਦੀ ਕੀਮਤ ਕੀ ਹੈ? 100 ਰੁਪਏ, 100 ਰਜਤ ਪਣ ਤੁਹਾਨੂੰ ਦਿੱਤੇ ਅਤੇ ਤੁਸੀਂ ਚੱਲਦੇ ਬਣੇ। ਇਤਨੀ ਧਨ ਦੌਲਤ ਇਹਦੀ ਆਉਣੀ ਹੈ, ਇਹ ਤੁਸੀਂ ਕਦੇ ਸੋਚੀ ਵੀ ਨਹੀਂ ਹੋਣੀ। ਇਹ ਤਾਂ ਸਿਰਫ ਇਹਦੀ ਨਜ਼ਰਾਨਾ ਭੇਟ ਹੈ। ਤਾਂ ਜਦੋਂ ਉਹਨੇ ਲਾਲ ਵੀ ਫੜਾਇਆ ਨਾ, ਮਰਦਾਨਾ ਸੀ, ਉਹਨੇ ਨਾਲ ਦੀ ਨਾਲ ਉਸ ਜੌਹਰੀ ਨੂੰ ਗਲਵੱਕੜੀ ਦੇ ਵਿੱਚ ਲੈ ਲਿਆ। ਨਾਲੇ ਡਰਦਾ ਹੈ ਮਰਦਾਨਾ ਕਿ ਇਹ ਬੜਾ ਉੱਚ ਘਰਾਣੇ ਦਾ ਤੇ ਬੜਾ ਇਹ ਜ਼ਮੀਨਦਾਰ, ਬੜਾ ਮਾਲਦਾਰ ਬੰਦਾ ਹੈ, ਧਨਵਾਨ ਹੈ। ਮਰਦਾਨੇ ਨੇ ਡਰਦੇ ਡਰਦੇ ਉਹਨੂੰ ਗਲਵੱਕੜੀ ਦੇ ਵਿੱਚ ਲੈ ਲਿਆ। ਬੜਾ ਵੈਰਾਗ ਦੇ ਵਿੱਚ ਆਇਆ ਮਰਦਾਨਾ। ਮਰਦਾਨਾ ਕਹਿੰਦਾ, ਮੇਰਾ ਗੁਰੂ ਹੈ ਅਤੇ ਅਸੀਂ ਰਸਤੇ ਦੇ ਵਿੱਚ ਚੱਲੇ ਜਾ ਰਹੇ ਸੀ, ਆ ਰਹੇ ਸੀ ਇੱਧਰ ਨੂੰ, ਰਸਤੇ ਦੇ ਵਿੱਚ ਇਹ ਮਿੱਟੀ ਦੇ ਵਿੱਚੋਂ, ਰੇਤੇ ਦੇ ਵਿੱਚੋਂ ਮੈਨੂੰ ਮਿਲਿਆ। ਮੈਂ ਠੇਡਾ ਮਾਰ ਕੇ ਅੱਗੇ ਕਰ ਦਿੱਤਾ, ਦੁਬਾਰਾ ਆਇਆ, ਫਿਰ ਠੇਡਾ ਵੱਜਿਆ। ਤੀਜੀ ਵਾਰ ਜਦੋਂ ਮੈਂ ਠੇਡਾ ਮਾਰਨ ਲੱਗਿਆ, ਮੇਰੇ ਗੁਰੂ ਨੇ ਕਿਹਾ, ਮਰਦਾਨਿਆ ਕਿਉਂ ਠੇਡਾ ਮਾਰਦਾ? ਇਹਨੂੰ ਚੁੱਕ ਲੈ, ਆਪਣੀ ਗਠੜੀ ਦੇ ਵਿੱਚ ਬੰਨ੍ਹ ਲੈ। ਮੈਂ ਬੰਨ੍ਹ ਲਿਆ ਗਠੜੀ ਦੇ ਵਿੱਚ। ਅਤੇ ਚੌਥੀ ਵਾਰ ਕੀ ਪੰਜਵੀਂ ਵਾਰ ਮੈਂ ਤੁਹਾਡੇ ਕੋਲ ਆਇਆ ਇਹਦੀ ਪਰਖ ਕਰਨ ਦੇ ਲਈ। ਹੈਰਾਨ ਮੈਂ ਇਹਦੇ ਕਰਕੇ ਆ, ਮੇਰੇ ਗੁਰੂ ਨੇ ਕਿਤਨੀ ਮੇਰੇ ਤੇ ਅਜ਼ਾਮਤ ਵਰਤਾਈ ਹੈ, ਜਿਹਦੀ ਇਤਨੀ ਕੀਮਤ ਹੈ। ਮੇਰਾ ਗੁਰੂ ਮੈਨੂੰ ਦੱਸ ਰਿਹਾ ਇਹਦੀ ਕੋਈ ਕੀਮਤ ਇਤਨੀ ਹੈ। ਇਹ ਪੱਥਰ ਦੀ ਡਲੀ ਨਹੀਂ ਮਰਦਾਨਿਆ, ਇਹ ਤਾਂ ਇੱਕ ਲਾਲ ਹੈ। ਤਾਂ ਮੇਰੇ ਗੁਰੂ ਨੇ ਇਹਨੂੰ ਹੱਥ ਵੀ ਨਹੀਂ ਲਾਇਆ। ਮੇਰੇ ਕੋਲ ਸੀ, ਗਠੜੀ ਦੇ ਵਿੱਚ ਬੰਨ੍ਹ ਲੈ, ਆਪਣੇ ਕੋਲ ਸਾਂਭ ਕੇ ਰੱਖ ਲੈ। ਮੇਰੇ ਗੁਰੂ ਨੇ ਹੱਥ ਵੀ ਨਹੀਂ ਲਾਇਆ ਇਸ ਪੱਥਰ ਦੀ ਡਲੀ। ਮੈਂ ਕਹਿੰਦਾ ਪੱਥਰ ਹੈ, ਮੇਰਾ ਗੁਰੂ ਲਾਲ ਕਹਿੰਦਾ ਰਿਹਾ, ਪਰ ਫਿਰ ਵੀ ਉਹਨਾਂ ਨੇ ਇਹਨੂੰ ਹੱਥ ਨਹੀਂ ਲਾਇਆ। ਸਾਲਸ ਰਾਏ ਜੌਹਰੀ ਕਹਿਣ ਲੱਗਾ ਕਿ ਜਿਨ੍ਹਾਂ ਨੇ ਮਿੱਟੀ ਦੇ ਵਿੱਚੋਂ ਵੀ ਲਾਲ ਲੱਭ ਲਿਆ, ਤਾਂ ਕਹਿੰਦੇ ਮੈਂ ਤੁਹਾਡੇ ਗੁਰੂ ਨੂੰ ਮਿਲਣਾ ਹੈ। ਮਰਦਾਨਾ ਕਹਿੰਦਾ, ਤੁਹਾਡੇ ਨਗਰ ਦੇ ਵਿੱਚ ਮੈਂ ਬੜੀ ਪਰਖ, ਮੇਰੇ ਗੁਰੂ ਨੇ ਘੱਲਿਆ, ਕਿਸੇ ਹੱਟ ਤੇ ਗਿਆ, ਉਹਨੇ ਉਤਨਾ ਕੁ ਮੁੱਲ ਪਾਇਆ, ਚੌਰ ਟੌਫੀਆਂ ਦੇ ਦਿੱਤੀਆਂ। ਕੱਪੜੇ ਦੀ ਦੁਕਾਨ ਤੇ ਗਿਆ, ਉਹਨੇ ਗਜ ਕੱਪੜਾ ਦੇ ਕੇ ਕਹਿੰਦੇ ਇਹਦਾ ਮੁੱਲ ਆਹ ਲੱਗਦਾ, ਪੱਥਰ ਹੀ ਹੈ, ਅਸੀਂ ਤਾਂ ਰੱਖ ਹੀ ਲੈਣਾ ਹੱਟ ਦੇ ਵਿੱਚ। ਅਤੇ ਕਿਸੇ ਦੇ ਕੋਲ ਹੋਰ ਗਿਆ, ਉਹਨੇ ਤਾਂਬੇ ਵਾਲੇ ਨੇ ਉਤਨੇ ਤਾਂਬਾ ਦੇ ਦਿੱਤਾ ਮੈਨੂੰ। ਤਾਂ ਜਿਹੜੀ ਹੁਣ ਤੁਸੀਂ ਇਹ ਭੇਟਾ ਦਿੱਤੀ ਹੈ ਨਾ, ਇਹਦੇ ਵਿੱਚ ਸਾਰੇ ਨਗਰ ਦਾ ਵਸਰ ਹੋ ਸਕਦਾ ਹੈ।
ਮਹੀਨਾ ਤਾਂ ਤਕਰੀਬਨ ਨਗਰ ਦਾ ਲੰਗਰ ਚੱਲ ਹੀ ਸਕਦਾ, ਮਹੀਨਾ ਤਾਂ ਨਹੀਂ, ਉਹ ਜਿਹੜਾ ਉਸ ਸਮੇਂ ਦਾ 100 ਰਜਤ ਪਣ ਹੈ ਜਿਹੜਾ ਉਹਨੇ ਦਿੱਤਾ ਸੀ ਨਜ਼ਰਾਨਾ। ਤਾਂ ਕਹਿੰਦੇ ਹੁਣ ਇਤਨੀ ਮਾਇਆ ਸਿਰਫ ਤੁਸੀਂ ਇਹਦੇ ਨਜ਼ਰਾਨਾ ਦੇ ਰਹੇ ਹੋ, ਹੁਣ ਇਹਦੀ ਕੀਮਤ ਕਿਤਨੀ ਹੋਣੀ? ਹੁਣ ਮੈਂ ਤਾਂ ਸੋਚ ਵੀ ਨਹੀਂ ਸਕਦਾ। ਮੈਂ ਤਾਂ ਇਤਨੇ ਜਿਹੜੇ ਤੁਸੀਂ ਮੈਨੂੰ ਇਹ 100 ਦਿੱਤੇ ਨੇ, ਮੈਂ ਤਾਂ ਇਹ 100 ਨਹੀਂ ਕਦੇ ਰਜਤ ਪਣ ਵੇਖਿਆ। ਮਰਦਾਨਾ ਕਹਿੰਦਾ ਇਹ ਵੀ ਮੇਰੇ ਲਈ ਤਾਂ ਬਹੁਤ ਨੇ। ਮਰਦਾਨਾ ਵੈਰਾਗ ਦੇ ਵਿੱਚ ਹੈ ਅਤੇ ਨਾਲੇ ਸਾਲਸ ਰਾਏ ਜੌਹਰੀ ਦੇ ਨਾਲ ਗੱਲਾਂ ਕਰ ਰਹੇ ਆ। ਹੁਣ ਸਾਲਸ ਰਾਏ ਜੌਹਰੀ ਦੇ ਅੰਦਰ ਇੱਕ ਪ੍ਰੇਮ ਵੈਰਾਗ ਦਾ ਜਿਹੜਾ ਅੰਦਰ ਉਹਦੇ ਜਾਗੇ ਆ। ਕਹਿੰਦੇ ਜਿਹੜਾ ਤੇਰਾ ਗੁਰੂ ਹੈ ਨਾ, ਉਹਨੂੰ ਮੈਂ ਮਿਲਣਾ ਚਾਹੁੰਦਾ। ਮਰਦਾਨਾ ਕਹਿੰਦਾ ਮੈਂ ਭੁੱਖ ਕਰਕੇ ਏਦਾਂ ਤੜਫਦਾ ਰਿਹਾ ਕਿ ਮੈਂ ਭੁੱਖ ਸੀ, ਮੈਨੂੰ ਭੁੱਖ ਲੱਗੀ ਹੈ, ਪਰ ਮੇਰੇ ਗੁਰੂ ਨੇ ਕਿੱਦਾਂ ਕੌਤਕ ਰਚਣੇ ਨੇ ਮੈਨੂੰ ਕੋਈ ਪਤਾ ਨਹੀਂ। ਹੁਣ ਉੱਥੇ ਮਰਦਾਨੇ ਨੂੰ ਉਹਨੇ ਬਹਾਇਆ, ਉਹਨੇ ਲੰਗਰ ਪਾਣੀ ਛਕਾਇਆ, ਬੜਾ ਅਦਬ ਸਤਿਕਾਰ ਕੀਤਾ ਅਤੇ ਨਾਲੇ ਉਹਨੇ ਪੂਰਾ ਪ੍ਰਬੰਧ ਕੀਤਾ ਕਿ ਆਪਣੇ ਗੁਰੂ ਦੇ ਲਈ ਲੈ ਕੇ ਜਾ। ਤਾਂ ਮੈਂ ਤੇਰੇ ਗੁਰੂ ਨੂੰ ਮਿਲਾਂਗਾ, ਫੇਰ ਪਹਿਲਾਂ ਮੈਂ ਆਗਿਆ ਲੈਣਾ ਕਿ ਤੁਸੀਂ ਜਾਓ ਅਤੇ ਮੈਂ ਤੁਹਾਡੇ ਗੁਰੂ ਨੂੰ ਮਿਲਣਾ ਹੈ। ਜੇ ਆਗਿਆ ਦੇਣਗੇ ਤਾਂ ਮੈਂ ਤੁਹਾਡੇ ਗੁਰੂ ਨੂੰ ਮਿਲਾਂਗਾ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਵੀ ਗੱਲਬਾਤ ਹੋਣੀ ਹੈ ਇਸ ਸਾਲਸ ਰਾਏ ਜੌਹਰੀ ਦੀ, ਅਤੇ ਬੜਾ ਪ੍ਰੇਮ ਜਾਗਣਾ ਸੰਗਤ ਜੀ ਆਪਾਂ ਅੱਗੇ ਵਿਚਾਰਾਂਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ।